ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਦੇ ਵਿਰੁੱਧ ਸਾਰੇ ਹੀ ਮੁਲਾਜ਼ਮਾਂ ਦੀ ਇੱਕ ਹਾਈ ਕੋਰਟ ਦੇ ਵਿੱਚ ਲੜਾਈ ਚੱਲ ਰਹੀ ਹੈ, ਜਿਸ ਦਾ ਜੋ ਮੇਨ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਨੂੰ ਹਜੇ ਤੱਕ ਜੋ 6ਵੇਂ pay commission ਦਾ ਡੀਏ ਦਾ ਏਰੀਅਰ ਹੈ, ਹਜੇ ਤੱਕ ਮੁਲਾਜ਼ਮਾਂ ਨੂੰ ਭੁਗਤਾਨ ਨਹੀਂ ਕੀਤਾ। ਮੁਲਾਜ਼ਮਾਂ ਤੇ ਪੈਨਸ਼ਨ ਦਾ 5.5 ਸਾਲਾਂ ਦਾ ਬਕਾਇਆ ਅਦਾ ਕਰਨ ਸੰਬੰਧੀ ਕੋਈ ਠੋਸ ਤਜਵੀਜ਼ ਬਣਾਉਣ ਦੇ ਲਈ ਸਰਕਾਰ ਜ਼ਰੂਰ ਨੂੰ ਕਿਹਾ ਗਿਆ ਸੀ। ਉਹਦੇ ਉੱਤਰ ਦੇ ਵਿੱਚ ਏਜੀ ਪੰਜਾਬ ਦੁਆਰਾ ਹੁਣ ਜੋ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਇਹ ਭਰੋਸਾ ਦਿਵਾਇਆ ਗਿਆ ਕਿ 5.5 ਸਾਲਾਂ ਦੇ ਬਕਾਏ 18,228 ਕਰੋੜ ਨੂੰ ਜਿਹੜਾ ਸਟ੍ਰੀਮ ਲਾਈਨ ਕਰਦੇ ਹੋਏ ਇਸ ਨੂੰ ਮਿੱਥੇ ਸਮੇਂ ਤੇ ਜਾਂ ਉਸ ਤੋਂ ਪਹਿਲਾਂ ਵੀ ਅਦਾ ਕੀਤਾ ਜਾਵੇਗਾ। ਜੇਕਰ ਮਿੱਥੇ ਸਮੇਂ ਦੀ ਗੱਲ ਕਰੀਏ ਤਾਂ ਦੋਸਤੋ, ਇਹ ਸਰਕਾਰ ਨੇ ਤਾਂ ਇਹ ਸਮਾਂ ਇੱਕ ਸੁਣਵਾਈ ਦੇ ਦੌਰਾਨ 2029 ਅਤੇ 2030 ਤੱਕ ਦਾ ਸਮਾਂ ਦੱਸਿਆ ਸੀ, ਜਿਸ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਨਕਾਰ ਦਿੱਤਾ ਸੀ। ਇਸ ਤੋਂ ਪਹਿਲਾਂ ਬਕਾਇਆ ਅਦਾ ਕਰਨ ਦੇ ਲਈ ਕੋਈ ਨਿਸ਼ਚਿਤ ਸ਼ਡਿਊਲ ਬਣਾਉਣ ਦੇ ਲਈ ਕਿਹਾ ਸੀ। ਯਾਦ ਰਹੇ ਕਿ CAPC number 47 2024 ਦੀ ਪਿਛਲੀ ਸੁਣਵਾਈ 22 ਜਨਵਰੀ 2025 ਨੂੰ ਹੋਈ ਸੀ, ਜਿਸ ਦੌਰਾਨ ਦੀ ਜਿਹੜੀ ਅਗਲੀ ਸੁਣਵਾਈ ਹੈ, ਹੀਅਰਿੰਗ ਹੈ, ਦੀ ਮਿਤੀ ਜਿਹੜੀ ਹੈ 11 ਫਰਵਰੀ ਨੂੰ ਫਿਕਸ ਕਰ ਦਿੱਤੀ ਗਈ ਸੀ। ਤਾਂ ਹੁਣ ਇਸ ਦੀ ਜਿਹੜੀ ਸੁਣਵਾਈ ਹੈ 11 ਫਰਵਰੀ 2025 ਨੂੰ ਕੋਰਟ ਨੰਬਰ ਦੇ 6 ਵਿੱਚ ਸੀਰੀਅਲ ਨੰਬਰ 297 ਨੂੰ ਡਬਲ ਬੈਂਚ ਤੇ ਹੋਵੇਗੀ, ਜਿਸ ਦੇ ਵਿੱਚ ਅਪੀਲਕਰਤਾ ਧਿਰ ਪੰਜਾਬ ਸਰਕਾਰ ਹੈ ਅਤੇ ਬਲਵੰਤ ਸਿੰਘ ਐਂਡ ਅਦਰਸ ਹਨ। ਤਾਂ ਹੁਣ ਇਸ ਤਰੀਕ ਦੇ ਵੱਲ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਮੁਲਾਜ਼ਮਾਂ ਨੂੰ ਵੱਡੀ ਖੁਸ਼ਖਬਰੀ ਜਿਹੜੀ ਹੈ ਮਿਲ ਸਕਦੀ ਹੈ ਕਿ ਸਰਕਾਰ ਦੇ ਵੱਲੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦੇ ਜਿਹੜੇ ਬਕਾਏ ਸੰਬੰਧੀ ਕੋਈ ਠੋਸ ਤਜਵੀਜ਼ ਤੇ ਸ਼ਡਿਊਲ ਪੇਸ਼ ਕੀਤਾ ਜਾਂਦਾ ਹੈ ਜਾਂ ਫਿਰ ਇੱਕ ਵਾਰ ਫਿਰ ਟਾਲ ਮਟੋਲ ਨੀਤੀ ਬਣਾਉਂਦੇ ਹੋਏ ਕੋਈ ਹੋਰ ਕਾਨੂੰਨ ਦਾ ਪੇਚ ਵਰਤ ਕੇ ਹੀਅਰਿੰਗ ਦੇ ਲਈ ਕੋਈ ਅਗਲੀ ਤਰੀਕ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਸੋ ਦੋਸਤੋ, ਇੱਥੇ ਇਹ ਵੀ ਜ਼ਿਕਰਯੋਗ ਹੈ ਕਿ 2016 ਤੋਂ ਬਾਅਦ ਲਗਭਗ 35 ਤੋਂ 40 ਹਜ਼ਾਰ ਜਿਹੜੇ ਨੇ ਪੈਨਸ਼ਨਰਸ ਨੇ, ਉਹ ਰੱਬ ਨੂੰ ਪਿਆਰੇ ਹੋ ਚੁੱਕੇ ਨੇ। ਪੈਨਸ਼ਨ ਜਿਹੜੇ ਕਿ ਆਪਣੀ ਅਖੀਰਲੀ ਜ਼ਿੰਦਗੀ ਜੀ ਰਹੇ ਨੇ। ਪੰਜਾਬ ਸਰਕਾਰ ਦੇ ਲਈ ਇਹ ਬਹੁਤ ਹੀ ਸ਼ਰਮ ਦੀ ਇੱਕ ਗੱਲ ਹੈ। ਵੈਸੇ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਜਿਹੜੇ ਨੇ ਪੰਜਾਬ ਦੀ ਚੇਅਰਮੈਨਸ਼ਿਪ ਦੇ ਵਿੱਚ ਇੱਕ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਬਕਾਏ ਅਦਾ ਕਰਨ ਸੰਬੰਧੀ ਹੋਈ ਸੀ, ਜਿਸ ਦੇ ਵਿੱਚ ਇਹ ਤਜਵੀਜ਼ ਪੇਸ਼ ਕੀਤੀ ਗਈ ਸੀ ਕਿ ਪਹਿਲਾਂ 85 ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਸ ਨੂੰ ਤਿੰਨ ਕਿਸ਼ਤਾਂ ਦੇ ਵਿੱਚ ਬਕਾਇਆ ਅਦਾ ਕਰ ਦਿੱਤਾ ਜਾਵੇਗਾ। ਫਿਰ 75 ਤੋਂ 85 ਸਾਲ ਦੇ ਮੁਲਾਜ਼ਮਾਂ ਨੂੰ 12 ਕਿਸ਼ਤਾਂ ਦੇ ਵਿੱਚ ਬਕਾਏ ਦੀ ਅਦਾਇਗੀ ਕਰ ਦਿੱਤੀ ਜਾਵੇ ਅਤੇ 75 ਸਾਲ ਤੋਂ ਘੱਟ ਉਮਰ ਵਾਲੇ ਪੈਨਸ਼ਨਰਸ ਨੂੰ 42 ਕਿਸ਼ਤਾਂ ਦੇ ਵਿੱਚ ਬਕਾਇਆ ਅਦਾ ਕਰ ਦਿੱਤੇ ਜਾਣ ਅਤੇ ਮੁਲਾਜ਼ਮਾਂ ਨੂੰ ਤਾਂ 2026 ਦੇ ਅਪ੍ਰੈਲ 2020 ਤੋਂ ਬਕਾਇਆ ਅਦਾ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਪਰੰਤੂ ਇਸ ਸੰਬੰਧੀ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਹਜੇ ਤੱਕ ਸਰਕਾਰ ਦੇ ਵੱਲੋਂ ਕੋਈ ਜਾਰੀ ਨਹੀਂ ਹੋਇਆ ਹੈ।
ਅਤੇ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜਿਹੜਾ ਕਿ ਇਸ ਬਕਾਏ ਸੰਬੰਧੀ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਕਿੰਨੀ ਜਲਦੀ ਅਦਾ ਕਰਨਾ ਜਿਹੜਾ ਹੈ ਕਰਨ ਵਿੱਚ ਕਾਮਯਾਬ ਹੁੰਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਆ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।